ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਮਾਨ ਸਮੂਨ ਆ ਗਿਆ ਸੀ, ਰਾਵੜਾ ਬੈਰਿੰਗ ਬੂਰਿੰਗ ਤੇ ਫਿੱਟ ਕਰਨ ਲੱਗੇ ਆ ਹੁਣ। ਲੱਗਿਆ ਆਪਣਾ ਡੀਟੀ ਵਿੱਕੀ। ਇਹਨਾਂ ਦੇ ਵਿੱਚੋਂ ਸਾਫਟ ਦੇ ਸਾਈਜ਼ ਦੇ ਡਾਊਨ ਤੇ ਉਹਨਾਂ ਦੇ ਸੈਂਟਰ ਪੰਚ ਲਾ ਕੇ ਟਾਈਟ ਕਰੇ ਨੇ। ਇੱਧਰਲੀ ਆਰਮ ਫਿੱਟ ਹੋ ਗਈ, ਇਹਦੇ ਪੀਸ ਪੂਸ ਲਾਉਣੇ ਨੇ ਆਹ। ਇਹਦਾ ਤਾਂ ਅੰਦਰਲਾ ਬੈਰਿੰਗ ਜਮੀ ਟੁੱਟਿਆ ਹੋਇਆ ਸੀ, ਖਿੜੇ ਹੀ ਪਿਆ ਸੀ ਉਹ।
ਹੈਲੋ।
ਤੇ ਆਹ ਪਈ ਆ ਕੱਲੀ ਕਾਲਰ ਜੀ।
ਅੱਛਾ, ਬਸ ਕੋਈ ਨਾ, ਕੱਲ੍ਹ ਨੂੰ ਕਰਦੇ ਆ ਗਰੀਸ ਨੂੰ ਫਿਰ। ਹਾਂ।
ਤੂੰ ਸਮਾਨ ਨਾ ਛੱਡਦੀ ਇੱਥੋਂ।
ਅੱਛਾ।
ਉਹ ਨਹੀਂ ਛੱਡਦਾ ਕਿਉਂ ਪੂਰੇ ਆਹ ਇਹ ਨਾ ਸਿੱਟਦੀ, ਇੱਥੇ ਪਿਆ
ਆ ਲੋਕ।
ਬਸ ਠੀਕ ਆ।
ਰਹਿਣ ਦੇ।
कौन सा ये वाला थोड़ी थोड़ी?
ਨਾ, ਦੂਸਰਾ।
ये वाला थोड़ी थोड़ी।
ਕੋਈ ਨਾ, ਫਿਰ ਤੇਲ ਪਾਤਾ ਉੱਥੋਂ ਦੀ। ਬਸ ਠੀਕ ਆ ਫਿਰ, ਜੇ ਮੁੜਨ ਲੱਗ ਗਿਆ ਹੁਣ ਫੇਰ ਖੜ ਗਿਆ। ਕਿੰਨਾ ਟਾਈਟ ਆ ਹੁਣ? ਜੈਕ ਲਾ ਕੇ। ਹਾਂ।
ਇੱਕ ਇਹ ਬਲੇਟ ਦੀ ਟਾਈਮ ਬਾਰੇ ਪੁੱਛਦਾ ਸੀ ਵੀਰ, ਜਦੋਂ ਇੱਧਰ ਨੂੰ ਗੇੜਾ ਵਗ ਗਿਆ, ਮਤਲਬ ਬਲੇਟ ਇੱਥੇ ਸੈਂਟਰ 'ਚ ਖੜ੍ਹਨਾ ਚਾਹੀਦਾ, ਅਤੇ ਜਦੋਂ ਐ ਨੂੰ ਆ ਗਿਆ ਤਾਂ ਇੱਥੇ ਸੈਂਟਰ 'ਚ ਖੜ੍ਹਨਾ ਚਾਹੀਦਾ।
ਜ਼ੋਰ ਜਿਹਾ ਮੋੜ ਕੇ ਦੇਖ। ਜਮੀ ਹੋਈ ਤਾਂ ਹੋ ਹੀ ਨਹੀਂ ਸਕਦਾ ਯਾਰ ਇੰਨਾ ਜਾਮ।
ਅਤੇ ਵੀ ਕਈ ਵਾਰੀ ਇਹ ਹੁੰਦਾ ਵੀ ਜੂਠ ਜਿਹੀ ਛੱਡਣ ਲੱਗ ਜਾਂਦਾ ਹੁੰਦਾ, ਉਹ ਜੇ ਟਾਈਮ ਆਊਟ ਹੋਵੇ ਉਦੋਂ ਹੀ ਛੱਡਦਾ ਹੁੰਦਾ।
ਉਹ ਤੇਲ ਪਾ ਪਾ ਰਿਹਾ ਭੈਣ ਚੋ, ਰਾਵਣ ਫਲਾਤੀ ਹੋਈ ਤਾਂ ਸਾਫ ਘੁੱਟਦੀ ਹੋ ਗਈ।
ਅਤੇ ਰੀਲ ਦਾ ਵੀ ਇਹੀ ਕੰਮ ਹੁੰਦਾ ਹੈ ਨਾ, ਜੇ ਕਣਕ ਦੇ ਵਿੱਚ ਤਾਂ ਚਲੋ ਦਿੱਕਤ ਦਿੰਦੀ ਉਹ ਦਿੰਦੀ ਹੈ, ਝੋਨੇ 'ਚ ਨਹੀਂ ਪਰ ਛੇਤੀ ਦਿੱਕਤ ਦਿੰਦੀ ਹੁੰਦੀ।
ਰੱਖ ਦੇ, ਐਂ ਕਰ, ਆਹ ਗੋਲੀ ਕੱਢ ਲੈ ਇਹਦੀ।
ਕਣਕ ਦੇ ਵਿੱਚ ਜੇ ਜ਼ਿਆਦਾ ਟਾਈਮ ਆਊਟ ਹੋ ਜੇ, ਟਾਈਨਾਂ ਪਿੱਛੇ ਨੂੰ ਹੋ ਜਾਣ, ਤਾਂ ਮਾਲ ਤਾਂ ਚਾੜ੍ਹਨ ਲੱਗ ਜਾਂਦੀ ਹੁੰਦੀ ਹੈ।
ਗੋਲੀ ਕੱਢ ਹਾਂ ਹਾਂ, ਉਸ ਤੋਂ ਬਾਅਦ ਇਹਨੂੰ ਮੋੜ ਕੇ ਦੇਖ।
ਜੇ ਮੂਹਰ ਨੂੰ ਰਹਿ ਜੇ ਜਾਂ ਜ਼ਿਆਦਾ ਮੂਹਰੇ ਹੋਵੇ ਕਣਕ 'ਚ, ਫਿਰ ਉਹ ਜਿਵੇਂ ਵਾਢੀ ਹੋ ਗਈ, ਟਾਈਨਾਂ ਇੱਥੇ ਖੜ੍ਹੀਆਂ ਨੇ, ਤਾਂ ਉਹ ਥੱਲੇ ਡਿੱਗਣ ਲੱਗ ਜਾਂਦੀਆਂ ਨੇ ਬੱਲੀਆਂ।
कुड़िया अरे नीचे बैठा कुछड़िया।
ਬਾਹਲਾ ਲੰਬਾ ਚੌੜਾ ਜਿਹਾ ਕਰਕੇ ਤਾਂ ਖਾਸਾ ਕੰਮ ਲੰਘ ਜਾਂਦਾ। ਇਹਦੇ ਬਲ ਬੁਲ ਡਾਊਨ ਨੇ, ਕਹਿੰਦੇ ਲਵਾਉਣੇ ਨੇ ਐਤਕੀ। ਇੱਕ ਪਿੱਛੇ ਕੁਛ ਵੀ ਨਹੀਂ ਹੈਗਾ ਇਹਦੇ ਸਮੋਸੇ ਸਮਾਸੇ ਜੀ, ਮਾਲ ਬਹੁਤ ਲਿਫਟ ਦਾ ਉੱਗਰਦੇ।
ਪੱਕਾ ਨਾ ਕਿਆ ਹੈ? ਪੱਕਾ ਨਾ।
ਦੇਖੀ ਰਾਜਕੁਮਾਰ,
ਰਾਜਕੁਮਾਰ ਦਾ ਦੇ।
ਉਹ ਫਿਰ ਉਹ ਵੀ ਸਾਹਿਬਜ਼ਾਦਾ ਹੀ ਹੈ।
ਉਹ ਕੁੜੀ ਐ।
ਚਲ ਐ ਲਾ ਲੈ।
ਵੀ ਜਦੋਂ ਗੇੜਾ ਆਵੇ, ਮਤਲਬ ਉਹ ਜਿਹੜਾ ਸੈਂਟਰ 'ਚ ਪਾਈਪ ਖੜ੍ਹਾ ਥੱਲੇ ਨੂੰ ਆ ਕੇ ਉਹ ਫਿੰਗਰਾਂ ਤੋਂ ਮਾਲ ਚੱਕੇ ਉਹ, ਇਹ ਨਹੀਂ ਹੈਗਾ ਵੀ ਮੂਹਰੇ ਹੀ ਮੁੜ ਜੇ ਉਹ, ਫਿਰ ਔਗਰ ਨੂੰ ਮਾਲ ਨਹੀਂ ਮਿਲਦਾ ਹੁੰਦਾ। ਹੁਣ ਆਹ ਚੀਜ਼ ਆਪਾਂ ਕਿੰਨੀ ਸਮਝਾਉਣੇ ਹੁੰਦੇ ਆ ਵੀ ਇਹ ਜੇ ਵੱਧ ਲੱਗੇ ਹੋਣ, ਹੁਣ ਇਹ ਵੱਡੇ ਲੱਗੇ ਹੋਏ ਨੇ ਇਹਦੇ, ਇੱਥੋਂ ਵਲਾਂ ਦਾ ਕੰਮ ਮੁੱਕ ਗਿਆ, ਆਹ ਐਂਗਲ ਆ ਗਈ, ਮਾਲ ਤਾਂ ਨਹੀਂ ਚੜ੍ਹਨਾ, ਮਾਲ ਸਾਰਾ ਉਰੇ ਆਉਣਾ ਫਰੌਂਗਾਂ ਨੂੰ, ਫਰੌਂਗਾਂ ਨੇ ਦੇਣਾ ਚੈਨ ਨੂੰ, ਨਾ ਫੁੱਲ ਬਣੇ ਨਾ ਝੋਨੇ 'ਚ ਮਾਲ ਲਿਪਟੇ, ਅਤੇ ਨਾਲੇ ਮਾਲ ਸਾਰਾ ਸੈਂਟਰ 'ਚ ਜਾਂਦਾ, ਨਾ ਫੀਡਰ 'ਚ ਬਲੇ, ਨਾ ਕਰੈਂਕਾਂ ਦੇ ਸਾਈਡਾਂ 'ਚ ਬਲੇ, ਨਾ ਥਰੈਸ਼ਰ ਦੇ ਬੈਰਿੰਗਾਂ 'ਚ, ਨਾ ਗੈਲ ਡਰੰਮ ਦੇ ਚੰਦਾਈਆਂ 'ਚ,
ਆ ਬਾਈ ਦੀ ਚਾਬੀ ਲਿਆ ਵੀ ਇਹਦੀ ਓਏ।
ਵੀ ਫਿਰ ਇੱਕ ਬਰਾਬਰ ਜਾਂਦਾ। ਆਹ ਗੇਅਰ ਦੀ ਸੈਟਿੰਗ ਤਾਂ ਇਹੀ ਹੈ ਵੀ ਆਹ ਜਿਹੜਾ ਉੱਪਰੋਂ ਆਹੀ ਚੀਜ਼ਾਂ ਨੇ, ਇਹੀ ਜੇ ਘੁੰਮ ਘੰਮ ਕੇ ਪੈ ਜੇ, ਜਾਂ ਆਹ ਚਿੜੀ ਜੀ ਹਿੱਲ ਕੇ ਪੈ ਜੇ, ਐ ਨੂੰ ਵੀ ਪੈ ਗਈ ਤਾਂ ਵੀ ਕੰਮ ਨਹੀਂ ਕਰਦੀ ਇਹ।
ਇੰਨੀ ਕੁ ਗੱਲੀ ਸੀ ਉਹਦੇ। ਆਹ ਵਾਲਾ ਚੜੀ ਨਹੀਂ ਹੋਈ ਤੀ ਇਹਦੇ। ਆਹ ਉਹਦੇ ਖੁੱਲੀ ਸੀ।
ਲਿਆ ਸੈਣੀ ਓਏ, ਕਾਟਰ ਕੂਲਰ ਹੈਗਾ ਦੇਖ।
ਇੱਥੇ ਹੀ ਕੰਮ ਉਲਝਦਾ ਹੁੰਦਾ।
ਪਹਿਲਾਂ ਉਧਰ ਤਾਂ ਕਰ ਲਈ ਆਪਾਂ ਆਹ।
ਤੂੰ ਆ ਜਾ ਇਧਰੋਂ, ਨਿਬੇੜਦਾ ਕੰਮ, ਫਾਈਨਲ ਹੋ ਜੂ।
ਆਹ ਪੁਲੀ ਜੀ ਪੱਟ ਕੇ ਪਾ ਦੇ ਸਮਾਂ ਵਿੱਚੋਂ ਰਾਤ ਤਾਂ ਹਾਲ ਦਿਖਿਆ ਨਹੀਂ, ਹੁਣ ਦੀਂਦਾ। ਅਰੇ ਆਹ ਚਾਲ ਸਹੀ ਹੈ ਇਹਦੀ 0.75 ਇੰਚ। ਵੀਰ ਗਿਆ ਜਨਰੇਟਰ ਲੈਣ, ਫਿਰ ਕਰਦੇ ਆ ਇਹਦਾ ਕੰਮ।
ਨਹੀਂ ਨਹੀਂ, ਹੋ ਰਹੀ ਹੈ ਤੇ ਕੋਈ ਅੰਦਰ ਦੋ ਹੀ ਹੈ।
ਹਾਂਜੀ, ਇੱਧਰੋਂ ਹੋ ਗਿਆ ਸਾਰਾ ਫਿੱਟ, ਰਬੜਾ ਰੁਬੜਾ ਪੈ ਗਿਆ, ਆਰਮਾਂ ਪੈ ਗਈਆਂ, ਇਹ ਵੀ ਪੀਸ ਲੱਗ ਗਏ। ਮਗਲੇ ਟੈਲੀਫੋਨ ਰਹੇ ਇਕੱਲੇ ਕਸਨੇ।
ਅਸੈਂਬਲੀ ਹੁੰਬਲੀ ਚੈਨ ਪੈ ਗਈ। ਗਰਮੀ ਬਹੁਤ ਜ਼ਿਆਦਾ ਆ। ਕਸੇ ਗਏ ਮੂਹਰਲੇ?
ਆਹ ਨਾ ਉਹ ਨਾ ਚਾਬੀ ਨਾਲ ਕਸਿਆ ਜਾਂਦਾ।
ਮੱਕੀ ਬੁਰਾ ਹਾਲ ਕਰ ਦਿੰਦੇ ਆ, ਮੱਕੀ ਤੇ ਮੂੰਗੀ ਬੈੱਡ ਬੁੱਡ ਦੀ ਜਹਿ ਜਾਂਦੀ ਹੋ ਜਾਂਦੀ ਹੈ। ਬਸ ਬਹੁਤ ਨੇ ਇੰਨੇ ਨੇ।
ਮੈਂ ਪਿਛਲੇ ਨਾਲ ਬਣਾਵਾਂ।
ਸ਼ਾਇਦ ਪੀਲੀ ਤੋਂ ਲਾਲ ਚਿੱਟੀ ਕਰੀ ਹੋਈ ਆ ਮਸ਼ੀਨ। ਬਹੁਤ ਥਾਵੇਂ ਥੱਲੇ ਪੀਲਾ ਰੰਗ ਝਾਕਦਾ। ਬਾਕੀ ਇਹ ਤੋਂ ਬਾਅਦ ਕਰਕੇ ਫਿੱਟ ਲੀਵਰ ਲਾ ਕੇ ਵੀਡੀਓ ਬਣਾਉਣੇ ਆ, ਫਿਰ ਦੇਖਦੇ ਆ ਕੀ ਕਹਿੰਦੀ ਆ। ਬਾਕੀ ਤਾਂ ਸਹੀ ਆ, ਹੁਣ ਕਿਸੇ ਪਾਸੇ ਨਾਲ ਨੂਲ ਨਹੀਂ ਲੱਗਦੀ। ਮੇਨ ਤਾਂ ਇਹਨਾਂ ਕਰਕੇ ਦੀ ਬੈਰਿੰਗ ਟੁੱਟਿਆਂ ਕਰਕੇ ਚਾਲ ਸਹੀ ਨਹੀਂ ਰਹਿੰਦੀ ਤੇ ਇਹਦੀ ਜਿੱਧਰ ਨੂੰ ਜੋ ਆਪਦਾ ਜ਼ੋਰ ਪੁੱਗ ਜਾਂਦਾ ਸੀ, ਉਹੇ ਜਿਹੇ ਹਿਸਾਬ ਨਾਲ ਚੱਲੀ ਜਾਂਦੀ ਸੀ। ਹਾਂਜੀ, ਤੇ ਲੀਵਰ ਲੂਵਰ ਲਾ ਕੇ ਸੈਟਿੰਗ ਕਰਕੇ ਨਹਾ ਨੂਹ ਲਏ ਤੇ ਹੁਣ ਲਾਤੀ ਸੈੱਟ ਕਰਕੇ, ਇਹ ਹੋ ਗਏ ਤਿਆਰ ਆ। ਹੁਣ ਕਿਸ਼ਤੀ ਵੀ ਨਹੀਂ ਕਿਸੇ ਪਾਸੇ ਖਹਿੰਦੀ, ਸਾਰੀਆਂ ਚਾਲਾਂ ਚੂਲਾਂ ਮਿਣਤੀ ਗਿਣਤੀ ਕਰਤੀ ਇਹਦੀ। ਤੇ ਇੱਕ ਉਹ ਜਿਹੜਾ ਗੇਅਰ ਦਾ ਲੀਵਰ ਵਾਲੀ ਸੈਟਿੰਗ ਹੈ ਨਾ, ਉਹ ਕਈ ਵਾਰ ਇਹੋ ਜਿਹਾ ਨੁਕਸ ਹੁੰਦਾ ਵੀ ਕੋਲ ਖੜ੍ਹੇ ਬਿਨਾਂ ਨਹੀਂ ਪਤਾ ਲੱਗਦਾ ਹੁੰਦਾ। ਇੱਕ ਤਾਂ ਮੇਨ ਤਾਂ ਇਹੀ ਹੁੰਦਾ ਕਈ ਵਾਰ ਗੇਅਰ ਪੈਂਦਾ ਨਹੀਂ ਜਾਂ ਨਿਕਲਦਾ ਨਹੀਂ, ਉਹ ਕਰੋਸਾਂ ਜਿਹੇ ਵਾਲਾ ਹੁੰਦਾ ਉਹਦਾ ਸਿਸਟਮ। ਉਹ ਕੋਈ ਨਹੀਂ, ਤੇ ਦੇਖਾਂਗੇ ਜਦੋਂ ਆਪਣੇ ਹੈਗੀ ਇੱਕ ਮਸ਼ੀਨ, ਉਹ 'ਤੇ ਬਣਾਵਾਂਗੇ ਵੀਡੀਓ ਉਹਦੇ ਬਾਰੇ।
ਬਾਕੀ ਸੈੱਟ ਹੈ ਸਾਰਾ ਇਹਦਾ ਜਮਾ। ਸੈਂਟਰ 'ਚ ਕਰਕੇ ਕਿਸ਼ਤੀਆਂ ਪਹਿਲਾਂ ਜਿਵੇਂ ਅਗਲਾ ਪਾਉਂਦਾ ਵਾ, ਇਹ ਨਹੀਂ ਦੇਖਦਾ ਹੈਗਾ, ਪੱਕੀਆਂ ਕਰ ਦਿੰਦਾ ਵੀ ਇੱਧਰ ਉੱਧਰ ਨੂੰ ਮੰਗਦੀ ਆ, ਉਵੇਂ ਕੋਈ ਦੇਖਦਾ ਨਹੀਂ। ਇੱਕ ਸਟਾਹ ਵਾਕਰ ਬਹੁਤ ਟਾਈਟ ਤੇ ਇਹ ਵੀ ਸੈੱਟ ਕਰੇ ਨੇ, ਗਰਮ ਹੁੰਦੀ ਸੀ ਮਗਰਲੀ ਕਰੈਂਕ, ਮੂਹਰਲੀ ਸੈੱਟ ਸੀ।
ਅੱਛਾ, ਪੁੱਛਦਾ ਪਿਆ।
ਕਹਿਣਗੇ।
ਠੀਕ ਆ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ।
ਇੱਧਰ ਨਿਮੇੜਤਾ ਜਿਹੜਾ।
ਹੁਣ ਨੈਕਸਟ ਦੇਖਦੇ ਆ।
ਆ ਜਾ ਕੱਲ੍ਹ ਨੂੰ।